Punjabi Culture ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਜਿਹੜੀ ਪੁਰਾਤਨ ਚੀਜ਼ ਬਾਰੇ ਮੈਂ ਤੁਹਾਨੂੰ ਜਾਣਕਾਰੀ ਦੇਣ ਜਾ ਰਿਹਾ ਹਾਂ, ਉਹ ਚੀਜ਼ ਹੈ ਜੀ ਸੰਦੂਖ, ਜਿਹੜਾ ਕਿ ਪੁਰਾਣੇ ਵੇਲਿਆਂ ਵਿੱਚ ਦਾਜ ਵਿੱਚ ਦਿੱਤਾ ਜਾਂਦਾ ਸੀ ਤੇ ਨਿੰਮ ਤੇ ਟਾਹਲੀ ਲੱਕੜ ਦਾ ਬਣਾਇਆ ਜਾਂਦਾ ਸੀ। ਸੋ ਉਸ ਸੰਦੂਖ ਬਾਰੇ ਅੱਜ ਮੈਂ ਤੁਹਾਨੂੰ ਜਾਣਕਾਰੀ ਦੇਵਾਂਗਾ। ਸੋ ਬਹੁਤ ਹੀ ਦਿਲਚਸਪ, ਬਹੁਤ ਹੀ ਅਹਿਮ ਜਾਣਕਾਰੀ ਤੁਹਾਨੂੰ ਇਸ ਸੰਦੂਖ ਬਾਰੇ ਦੇਵਾਂਗਾ। ਸੋ ਬਲੌਗ ਨੂੰ ਪੂਰਾ ਜ਼ਰੂਰ ਦੇਖਣਾ ਤੇ ਲਾਈਕ ਸ਼ੇਅਰ ਵੀ ਜ਼ਰੂਰ ਕਰਨਾ ਜੀ। ਸੋ ਚਲੋ ਫਿਰ ਤੁਹਾਨੂੰ ਜਾਣਕਾਰੀ ਦਿੰਦਾ ਪੁਰਾਤਨ ਸੰਦੂਖ ਬਾਰੇ। ਸੰਦੂਖ। ਸੰਦੂਖ ਪਹਿਲਾਂ ਸਰਦੇ ਪੁੱਜਦੇ ਘਰ ਹੀ ਬਣਾ ਸਕਦੇ ਸਨ। ਇਸ ਉੱਤੇ ਬਹੁਤ ਖਰਚ ਹੁੰਦਾ ਸੀ। ਸੰਦੂਖ ਦਾਜ ਦੀ ਭਾਰੀ ਵਸਤੂ ਬਣ ਗਏ ਸਨ। ਅੱਜ ਕੱਲ੍ਹ ਜਿਵੇਂ ਕਾਰ ਦੀ ਮੰਗ ਕੀਤੀ ਜਾਂਦੀ ਆ, ਤਦੋਂ ਸੰਦੂਖ ਦੀ ਮੰਗ ਕੀਤੀ ਜਾਂਦੀ ਸੀ। ਸੰਦੂਖ ਬਣਾਉਣ ਵਾਸਤੇ ਤਰਖਾਣ ਨੂੰ ਕਈ ਕਈ ਦਿਨ ਅਤੇ ਕਈ ਵਾਰ ਤਾਂ 2-2 ਮਹੀਨੇ ਘਰ ਬਿਠਾਉਣਾ ਪੈਂਦਾ ਸੀ। ਇਸ ਵਾਸਤੇ ਕਾਲੀ ਟਾਹਲੀ ਦੀਆਂ ਗੇਲੀਆਂ ਚੀਰਨੀਆਂ ਹੁੰਦੀਆਂ ਸਨ। ਕਾਲੀ ਟਾਹਲੀ ਬਹੁਤ ਮਹਿੰਗੀ ਹੁੰਦੀ ਸੀ, ਕਿਉਂਕਿ ਕਾਲੀ ਟਾਹਲੀ ਕਿਤੇ 100 ਸਾਲਾਂ ਬਾਅਦ ਹੀ ਪੂਰੀ ਕਾਲੀ ਹੁੰਦੀ ਸੀ। ਵਰਨਾ ਬੱਗੀ ਟਾਹਲੀ ਨੂੰ ਘੁਣ ਲੱਗ ਜਾਂਦਾ ਏ।
ਸੰਦੂਖ 6 ਕੁ ਫੁੱਟ ਉੱਚਾ ਅਤੇ ਇੰਨਾ ਕੁ ਹੀ ਚੌੜਾ ਹੁੰਦਾ ਸੀ। ਇਸ ਦੀ ਮੋਟਾਈ ਜਾਂ ਡੂੰਘਾਈ 3 ਤੋਂ 4 ਫੁੱਟ ਰੱਖੀ ਜਾਂਦੀ ਸੀ। ਸੰਦੂਖ ਨੂੰ ਮਿਸਤਰੀ ਇਸ ਤਰ੍ਹਾਂ ਬਣਾਉਂਦੇ ਸਨ ਕਿ ਇਸ ਵਿੱਚ ਕੋਈ ਕੀੜੀ ਜਾਂ ਟਿੱਡੀ ਦਾਖਲ ਨਾ ਹੋ ਸਕੇ। ਸੰਦੂਖ ਦੇ ਮਗਰਲੇ ਹਿੱਸੇ ਨੂੰ ਸਾਦਾ ਰੱਖਿਆ ਜਾਂਦਾ ਸੀ, ਪਰੰਤੂ ਸਾਹਮਣੇ ਹਿੱਸੇ ਨੂੰ ਇੱਕਸਾਰ ਫੱਟੀਆਂ ਨਾਲ ਡੱਬੇ ਬਣਾਏ ਜਾਂਦੇ ਸਨ। ਸਾਹਮਣੀ ਹਰ ਲੱਕੜ ਵਿੱਚ ਮੀਨਾਕਾਰੀ ਤੇ ਫੁੱਲ ਬੂਟੇ ਪਾਏ ਜਾਂਦੇ ਸਨ। ਇਸ ਸੰਦੂਖ ਦੇ 100 ਤੋਂ ਵੱਧ ਸਜਾਵਟੀ ਡੱਬੇ ਬਣ ਜਾਂਦੇ ਸਨ ਤੇ ਹਰ ਡੱਬੇ ਦੀ ਸਜਾਵਟ ਉੱਤੇ ਕਈ ਦਿਨ ਵੀ ਲੱਗ ਜਾਂਦੇ ਸਨ। ਸੰਦੂਖ ਦੀਆਂ ਅਗਲੀਆਂ ਫੱਟੀਆਂ ਲੋਹੇ ਦੀਆਂ ਪੱਤੀਆਂ ਨਾਲ ਜੋੜੀਆਂ ਹੁੰਦੀਆਂ ਸਨ ਅਤੇ ਇਸ ਸਜਾਵਟ ਵਾਸਤੇ ਪਿੱਤਲ ਦੀਆਂ ਮੇਖਾਂ ਲਾਈਆਂ ਜਾਂਦੀਆਂ ਸਨ। ਵੇਲ ਬੂਟਿਆਂ ਵਿੱਚ ਰੰਗ ਭਰੇ ਜਾਂਦੇ ਸਨ। ਸੰਦੂਖ ਦੋ ਛੱਤੇ ਵੀ ਬਣਦੇ ਸਨ। ਜੇਕਰ ਇਸ ਦੀਆਂ ਦੋ ਛੱਤਾਂ ਬਣਾਉਣੀਆਂ ਹੁੰਦੀਆਂ ਤਾਂ ਇਸ ਦੇ ਅੱਧ ਵਿੱਚ ਫੱਟੀਆਂ ਦੀ ਛੱਤ ਪਾ ਦਿੱਤੀ ਜਾਂਦੀ ਸੀ। ਇਸ ਤਰ੍ਹਾਂ ਦੋ ਖਾਨਿਆਂ ਵਿੱਚ ਦੋ ਤਰ੍ਹਾਂ ਦੇ ਕੱਪੜੇ ਵੱਖ-ਵੱਖ ਰੱਖੇ ਜਾ ਸਕਦੇ ਸਨ। ਹੇਠਲੇ ਹਿੱਸੇ ਵਿੱਚ ਕਦੇ-ਕਦੇ ਵਰਤੋਂ ਵਾਲੇ ਕੱਪੜੇ, ਦਰੀਆਂ, ਖੇਸ ਤੇ ਰਜਾਈਆਂ ਸਾਂਭੀਆਂ ਜਾਂਦੀਆਂ ਸਨ ਅਤੇ ਉੱਪਰਲੇ ਹਿੱਸੇ ਵਿੱਚ ਵਾਂਢੇ ਜਾਣ ਵਾਲੇ ਕੱਪੜੇ, ਘੱਗਰੇ ਆਦਿ ਰੱਖੇ ਜਾਂਦੇ ਸਨ। ਕਈ ਸੰਦੂਖਾਂ ਦੇ ਅੰਦਰ ਗਹਿਣੇ ਆਦਿ ਜਾਂ ਪੈਸੇ ਰੱਖਣ ਵਾਸਤੇ ਨਿੱਕੇ-ਨਿੱਕੇ ਖਾਨੇ ਬਣਾਏ ਜਾਂਦੇ ਸਨ। ਸੰਦੂਖ ਨੂੰ ਬਹੁਤ ਸੋਹਣੇ 1.5 ਫੁੱਟ ਲੰਮੇ ਪਾਵੇ ਲਾਏ ਜਾਂਦੇ ਸਨ। ਇਸ ਤਰ੍ਹਾਂ ਇਹ ਸੰਦੂਖ ਤਿਆਰ ਹੋ ਜਾਂਦਾ ਸੀ। ਸੰਦੂਖ ਪੰਜਾਬੀ ਵਿਰਸੇ ਵਿੱਚ ਇੰਨਾ ਮਹੱਤਵਪੂਰਨ ਬਣ ਗਿਆ ਕਿ ਇਸ ਦਾ ਜ਼ਿਕਰ ਲੋਕ ਗੀਤਾਂ ਵਿੱਚ ਵੀ ਚਰਖੇ ਵਾਂਗ ਹੁੰਦਾ ਰਿਹਾ ਹੈ। ਜਿਸ ਕੁੜੀ ਨੂੰ ਦਾਜ ਵਿੱਚ ਸੰਦੂਖ ਨਾ ਜੁੜਦਾ, ਉਸ ਨੂੰ ਮਿਹਣੇ ਵੱਜਦੇ। ਗਰੀਬ ਮਾਪੇ ਸੰਦੂਖ ਉੱਤੇ ਖਰਚ ਨਾ ਕਰ ਸਕਦੇ ਅਤੇ ਅਗਲੀ ਫਸਲ ਉੱਤੇ ਵਿਆਹ ਕਰਨ ਦਾ ਤਰਲਾ ਮਾਰਦੇ, ਜਾਂ ਮਾਪੇ ਵਿਚੋਲੇ ਹੱਥ ਇਹ ਮਿੰਨਤ ਭੇਜਦੇ ਕਿ ਵਿਆਹ ਉੱਤੇ ਸੰਦੂਖ ਨਹੀਂ ਸਰਨਾ, ਇਹ ਮੁਕਲਾਵੇ ਉੱਤੇ ਦੇ ਦਿਆਂਗੇ। ਪੁਰਾਣੇ ਪੰਜਾਬ ਵਿੱਚ ਮੁਕਲਾਵਾ ਵਿਆਹ ਤੋਂ 2-2, 3-3 ਸਾਲ ਹਟ ਕੇ ਤੋਰਿਆ ਜਾਂਦਾ ਸੀ। ਮਾਵਾਂ ਚਾਹੁੰਦੀਆਂ ਕਿ ਧੀ ਨੂੰ ਦਾਜ ਵਿੱਚ ਸੰਦੂਖ ਦਿੱਤਾ ਜਾਵੇ, ਪਰ ਭਰਾਵਾਂ ਤੋਂ ਫੁਰਸਤ ਨਾ ਹੋਣੀ। ਇਸ ਲਈ ਮਾਂ ਆਪਣੇ ਪੁੱਤਾਂ ਨੂੰ ਕਹਿੰਦੀ, ਭੈਣ ਤੁਰ ਗਈ ਸੰਦੂਖੋਂ ਖਾਲੀ, ਚੱਟਣਾ ਮੁਰੱਬਿਆਂ ਨੂੰ। ਭੈਣਾਂ ਆਪਣੇ ਵੀਰਾਂ ਤੋਂ ਫਰਮਾਇਸ਼ ਨਾਲ ਸੰਦੂਖ ਬਣਵਾਉਂਦੀਆਂ ਸਨ ਅਤੇ ਤਰਲਾ ਵੀ ਕਰਦੀਆਂ ਸਨ।
ਭੈਣ ਨੂੰ ਇਹ ਵੀ ਦੁੱਖ ਹੁੰਦਾ ਸੀ ਕਿ ਭਰਾ ਨੇ ਸੰਦੂਖ ਤਾਂ ਬਣਾ ਦਿੱਤਾ, ਪਰ ਬਾਬਲ ਕਰਜ਼ਾਈ ਹੋ ਗਿਆ। ਸੰਦੂਖ ਟਾਹਲੀ ਦਾ ਹੀ ਸਭ ਤੋਂ ਵਧੀਆ ਤੇ ਹੰਢਣਸਾਰ ਹੁੰਦਾ ਸੀ, ਪਰ ਜੇਕਰ ਜਰਾ ਸਸਤਾ ਬਣਾਉਣਾ ਹੁੰਦਾ ਤਾਂ ਉਹ ਨਿੰਮ ਦਾ ਵੀ ਬਣ ਜਾਂਦਾ ਸੀ, ਕਿਉਂਕਿ ਨਿੰਮ ਨੂੰ ਵੀ ਕੀੜਾ ਨਹੀਂ ਸੀ ਲੱਗਦਾ। ਗਿੱਧੇ ਵਿੱਚ ਕੁੜੀਆਂ ਜਦੋਂ ਬੋਲੀਆਂ ਪਾਉਂਦੀਆਂ ਤਾਂ ਸੰਦੂਖ ਦਾ ਜ਼ਿਕਰ ਖਾਸ ਤੌਰ ਤੇ ਹੁੰਦਾ। ਸੰਦੂਖ ਦੇ ਮਗਰਲੇ ਪਾਸੇ ਖਾਲੀ ਥਾਂ ਦਾ ਓਹਲਾ ਹੁੰਦਾ ਸੀ, ਜਿਵੇਂ ਭੜੋਲੇ ਮਗਰ ਹੁੰਦਾ ਸੀ, ਕਿਉਂਕਿ ਸੰਦੂਖ ਕੰਧ ਤੋਂ ਜਰਾ ਹਟ ਕੇ ਟਿਕਾਇਆ ਜਾਂਦਾ ਸੀ। ਦਾਜ ਵਿੱਚ ਜੇਕਰ ਸੰਦੂਖ ਨਾ ਮਿਲਿਆ ਹੁੰਦਾ ਤਾਂ ਭੈਣਾਂ ਉਹਨਾਂ ਤੋਂ ਪੁੱਤ ਜੰਮੇ ਦੀ ਵਧਾਈ ਵਿੱਚ ਸੰਦੂਖ ਦੇਣ ਲਈ ਮਿੰਨਤਾਂ ਕਰਦੀਆਂ।